ਮੇਰੀ ਹੋਈ।
ਘਰ ਦੇ ਬਾਹਰ ਦੀ ਫੋਟੋ ਘਰ ਦੇ ਬਾਹਰ ਦੀ ਫੋਟੋ ਕਹਿੰਦਾ ਮੇਰੀ।
ਸਰ, ਪੋਸਟਰ ਥੋੜੀ ਨਾ ਸਰ ਲਾ ਰਿਹਾ, ਤੁਸੀਂ ਮੈਨੂੰ ਵੀਡੀਓ ਦਿਖਾਓ ਸਰ, ਪੋਸਟਰ ਦਾ ਵੀਡੀਓ ਤੁਸੀਂ ਮੈਂ ਬਲੇਮ ਝੂਠਾ ਕਰੀ ਜਾਂਦੇ ਹੋ ਸਰ, ਬਲੇਮ ਨੂੰ ਝੂਠਾ ਕਰ ਰਹੇ ਹੋ। ਬੇਫਾਲਤੂ ਸਰ ਮਾਰਦੇ ਪਏ ਨੇ, ਮੈਂ ਤਾਂ ਕਹਿ ਰਿਹਾ ਸਰ, ਨਾ ਤੁਸੀਂ ਪੁਲਿਸ ਸਰ ਸੌ ਨੰਬਰ ਤੇ ਕਾਲ ਕਰ ਰਹੇ ਹੋ ਸਰ, ਬੇਫਾਲਤੂ ਮੈਨੂੰ ਹਰਾਸਮੈਂਟ ਕਰ ਰਹੇ ਹੋ ਸਰ।
ਬੇਵਕੂਫ ਬਿਨਾਂ
ਕਿਸ ਗੱਲ ਦੀ ਹਰਾਸਮੈਂਟ ਹੈਗੀ ਹੈ?
ਨਹੀਂ, ਤੁਸੀਂ ਇਹਨਾਂ ਦੇ ਘਰ
ਮੈਨੂੰ ਮਾਰਦੇ ਪਏ ਹੋ ਸਰ, ਮੇਰੇ ਇੱਥੇ ਖੂਨ ਨਿਕਲਦਾ ਪਿਆ ਅੰਗੂਠੇ ਸਰ, ਮੈਨੂੰ ਘੜੀਸੀ ਸਰ, ਕਿਸ ਗੱਲ ਦੀ ਹਰਾਸਮੈਂਟ ਹੈਗੀ ਸਰ ਇੱਥੇ?
ਤੇ ਤੈਨੂੰ ਤੇ
ਦੀ ਲੜਾਈ ਹੁੰਦੀ ਹੈ, ਮਾਂ ਪਿਓ ਨਾਲ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਆ।
ਸਰ, ਇਹ ਜਿਹੜਾ ਲੜਕਾ ਆਇਆ ਸੀ, ਇਹ ਪੋਸਟਰ ਕਿਸ ਚੀਜ਼ ਦਾ ਲਾ ਰਿਹਾ ਸੀ ਤੁਹਾਡੇ ਘਰ ਦੇ ਬਾਹਰ?
ਜਿਹੜੀ ਆ ਕੋਈ ਨਿਊਜ਼ 'ਚ ਖਬਰਾਂ ਆਈਆਂ, ਸਭ ਵੰਡ ਰਹੇ ਸੀ ਸਾਰੇ, ਉਹਨਾਂ ਨੇ ਅਖਬਾਰ ਤੇ ਛਪਕਾਤੀ ਹੈਗੀਆਂ। ਟੋਟਲ ਸਾਡੇ ਮਹੱਲੇ ਸਾਰੇ, ਸਾਡਾ ਪੂਰਾ ਮਹੱਲਾ ਨਾਲ ਹੈ ਵੀ ਤੂੰ ਹੈਪੀ ਕੁਝ ਬੋਲਦਾ ਨਹੀਂ ਪਿਆ, ਤੂੰ ਅਸੀਂ ਤੇਰੇ ਨਾਲ ਖੜੇ, ਤੂੰ ਘਬਰਾਨਾ ਕਿਉਂ ਪਿਆ? ਮੈਂ ਕਿਹਾ ਮੈਨੂੰ ਧਮਕੀਆਂ ਦਿੰਦੇ ਪਏ, ਕਦੀ ਪੁਲਿਸ ਦੀਆਂ, ਕਦੀ ਕਿਹਦੀਆਂ। ਕਹਿੰਦੇ ਅਸੀਂ ਤੇਰੇ ਨਾਲ ਆ, ਪੈਸਾ ਨਾਲ ਆ। ਮੇਰਾ ਪੂਰਾ ਮਹੱਲਾ ਮੇਰੇ ਨਾਲ ਆਇਆ ਇਸ ਵੇਲੇ।
ਜਿਹੜਾ ਅੱਜ ਬੰਦਾ ਪੋਸਟਰ ਲਾ ਰਿਹਾ ਲਾ ਰਿਹਾ ਸੀ, ਉਹ ਬੰਦਾ ਅੱਜ ਤੁਹਾਡੀ ਮੁਖਬਰ ਕਰਨ ਨੂੰ ਪਹੁੰਚਿਆ ਸੀ ਇੱਥੇ।
ਹਾਂਜੀ ਬਈ, ਉਹ ਗਾਲਾਂ ਕੱਢ ਰਿਹਾ ਸੀ ਬੰਦੇ ਨੂੰ, ਪੂਰੀ ਮੁਖਬਰੀ ਕਰਨ ਨੂੰ ਬੜਾ ਸੀ, ਬਾਹਰ ਫੜ ਲਿਆ। ਕੱਲ ਵੀ ਉਹੀ ਸੀਗਾ ਮੁੰਡਾ, ਇਸ ਤੋਂ ਪਹਿਲੇ ਮਹੀਨਾ ਪਹਿਲੇ ਵੀ ਇਹੀ ਮੁੰਡਾ ਸੀਗਾ ਤੇ ਹੁਣ ਬਕਵਾਸ ਕਰੀ ਜਾਂਦਾ ਪਿਆ ਇੱਥੇ ਆ ਕੇ। ਬਾਊ ਜੀ,
ਫੜਿਆ ਤਾਂ ਕਹਿੰਦਾ ਮੈਂ ਮੀਡੀਆ ਵਾਲਾ ਵਾਂ, ਉਹ ਮੀਡੀਆ ਵਾਲਾ ਬੰਦਾ ਵੀ।
ਪਹਿਲੇ ਬਾਊ ਜੀ ਮੇਰੀ ਹੁਣ ਇਹ ਪੂਰੀ ਪਹਿਲੇ ਗੱਲ ਸੁਣ ਲਓ। ਜਿਹੜਾ ਮੇਨ ਮੁੱਦਾ ਹੈਗਾ, ਤੇਰਾਂ ਵਾਰੀ ਕੁੜੀ ਘਰ ਗਈ ਆ, ਤੇਰਾਂ ਵਾਰੀ ਚੋਂ ਅਸੀਂ ਤੇਰਾਂ ਵਾਰੀ ਕੁੜੀ ਮਨਾ ਕੇ ਲੈ ਕੇ ਆਏ ਆ। ਸ਼ਹਿਰ ਦੇ ਮਜ਼ਬੂਤ ਜਿਹੜੇ ਰਸੂਖ ਵਾਲੇ ਬੰਦੇ ਵਿੱਚ ਬੈਠੇ, ਸ਼ਹਿਰ ਦਾ ਵੱਡੇ ਤੋਂ ਵੱਡਾ ਰਸੂਖ ਵਾਲਾ ਸਾਡੇ ਕੇਵਲ ਅੰਕਲ ਹੈਗੇ, ਬੁੱਧਰੀ ਅੰਕਲ ਜੀ, ਬਹੁਤ ਵਧੀਆ ਬੰਦੇ ਨੇ। ਈਵਨ ਦਾ ਕਿ ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਭਾਈ ਸਾਹਿਬ ਹੈਗੇ, ਉਹ ਬਹੁਤ ਵਧੀਆ ਬੰਦੇ ਆ। ਉਹ ਸਾਡਾ ਵੀਰ ਆ, ਸਾਡਾ ਪਿਓ ਆ, ਮਤਲਬ ਉਹਨਾਂ ਡੈਥ ਹੋਈ, ਲੇਕਿਨ ਉਹਨਾਂ ਨੇ ਬਹੁਤ ਸਪੋਰਟ ਕੀਤੀ। ਸਾਡੀ ਗੱਲ ਪਿਛਲੇ ਸ਼ੁੱਕਰਵਾਰ ਨੂੰ ਨਿਬੜ ਗਈ ਸੀ।
ਸਰ, ਇਹ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ?
ਅਰੇਂਜ ਮੈਰਿਜ ਸੀ।
ਤੇ ਵਿਚੋਲਾ?
ਤੇ ਸਰ, ਜਿਹੜੀ ਹਨੀਮੂਨ ਮਨਾਉਣ ਵਾਸਤੇ ਗਏ, ਕਿਹੜੀ ਕਿਹੜੀ ਕੰਟਰੀ 'ਚ ਗਏ ਸੀ?
ਪਹਿਲੇ ਯੂਰਪ, ਪੂਰਾ ਯੂਰਪ ਗਏ ਸੀ। ਪੈਸੇ ਮੈਂ ਦਿੱਤੇ ਸੀਗੇ, ਇਹ ਕਹਿੰਦੇ ਅਸੀਂ ਪੈਸੇ ਦਿੱਤੇ। ਮੇਰੇ ਕੋਲ ਸਾਰੇ ਪੱਕੇ ਦੀ ਰਸੀਦਾਂ ਹੈਗੀਆਂ, ਆਰਟੀ ਸੀ, ਸਭ ਕੁਝ ਹੈਗੀਆਂ। ਇਸ ਤੋਂ ਪਹਿਲੇ ਦੁਬਈ ਫੋਟੋ ਸ਼ੂਟ ਹੋਇਆ ਸੀਗਾ, ਉਹ ਵੀ ਮੈਂ ਹੀ ਕਰਵਾਇਆ ਸੀਗਾ, ਉਹਦੀ ਵੀ ਮੇਰੇ ਕੋਲ ਰਸੀਦਾਂ ਹੈਗੀਆਂ। ਦੂਜੀ ਗੱਲ, ਇਹਨਾਂ ਨੇ ਜੇ ਮਹਾਰਾਜਾ ਗ੍ਰਹਿਣ ਫੰਕਸ਼ਨ ਕੀਤਾ ਸੀ ਤੇ ਮੈਂ ਵੀ ਮਹਾਰਾਜਾ ਗ੍ਰਹਿਣ ਸ਼ਗਨ ਲਿੱਤਾ ਸੀ, ਅਹ ਸ਼ਗਨ ਦਾ ਫੰਕਸ਼ਨ ਕੀਤਾ ਸੀਗਾ ਤੇ ਬਰਾਬਰ ਦੇ ਫੰਕਸ਼ਨ ਕੀਤਾ ਸੀ, ਕਿਸੇ ਪਾਸੋਂ ਅਸੀਂ ਕੋਈ ਕਸਰ ਨਹੀਂ ਛੱਡੀ। ਇਹ ਕਹਿੰਦੇ ਸੀ ਲਾਲਚੀ ਬੰਦੇ ਆ, ਜੇ ਅਸੀਂ ਲਾਲਚੀ ਬੰਦੇ ਸੀ ਤੁਸੀਂ ਪਹਿਲੇ ਕਿਉਂ ਕੀਤਾ? ਹੁਣ ਮੇਨ ਮੁੱਦੇ ਦੀ ਗੱਲ ਹੈ, ਜਿਹੜਾ ਟੂ the point ਜਿਹੜਾ ਕੰਮ ਹੈਗਾ ਨਾ, ਇਹਨਾਂ ਨੇ ਸਾਨੂੰ ਦਬਾਉਣ ਨੂੰ ਮੇਰੀ ਵਾਈਫ ਦੀ ਫੋਟੋਆਂ ਬਾਜ਼ਾਰ ਚ ਇਹਨਾਂ ਨੇ ਕੀਤੀਆਂ। ਅਸੀਂ ਉੱਥੇ ਅਣਪਛਾਤੇ ਬੰਦੇ ਦੇ ਐਫ ਆਈ ਆਰ ਲਿਖਾਈ। ਅਸੀਂ ਉੱਥੇ ਉਹਦੇ ਵਿੱਚ ਇਹ ਕਹਿੰਦੇ ਅਸੀਂ ਨਹੀਂ ਕੀਤਾ, ਇਹਨਾਂ ਦੇ ਨਾਮ ਆ ਗਏ। ਇਹਨਾਂ ਦੇ ਬੇਟੇ ਦੇ ਸ਼ਾਨ ਉੱਪਲ ਦੇ ਨੇ ਕੀਤਾ ਤੇ ਇਹਦੇ ਪਿਓ ਵਿਕਾਸ ਉੱਪਲ ਨੇ ਮਿਲ ਕੇ ਕੀਤਾ। ਉਸ ਐਫ ਆਈ ਆਰ ਚ ਨਾ ਸੀ ਡੀ ਆਰ ਨੰਬਰ ਤੇ ਸਾਰਾ ਇਹਨਾਂ ਦੇ ਪਰਿਵਾਰ ਦੇ ਨਾਮ ਆ ਗਏ। ਇਹਨਾਂ ਦੇ ਉਹਦੇ ਕਾਊਂਟਰ ਦੇ ਵਿੱਚ ਅੱਠ ਦਸ ਤੋਂ ਬਾਅਦ ਤੇਈ ਗਿਆਰਾਂ ਨੂੰ ਮੇਰੇ ਤੇ ਐਫ ਆਈ ਆਰ ਕਰਾਈ ਵੀ ਤੁਹਾਡਾ ਕਾਊਂਟਰ, ਇਹਨਾਂ ਦੇ ਵਕੀਲਾਂ ਨੇ ਕਿਹਾ ਵੀ ਇਹ ਕਾਊਂਟਰ ਹੋ ਜਾਏਗਾ, ਐਫ ਆਈ ਆਰ ਬਰਾਬਰ ਹੋ ਜਾਏਗੀ, ਵੀ ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰ ਸਕਦੇ ਹੋਗੇ।
ਉਸ ਤੋਂ ਬਾਅਦ ਇਹਨਾਂ ਨੇ ਮੇਰੀ ਵਾਈਫ ਦੇ ਖਿਲਾਫ ਉਹ ਗੰਦ ਬੋਲਿਆ, ਮੇਰੇ ਯਾਰਾਂ ਦੋਸਤਾਂ ਦੇ ਖਿਲਾਫ ਗੰਦ ਬੋਲਿਆ, ਇਹ ਉਹ ਗੰਦੇ ਗੰਦੇ ਕਮੈਂਟ ਦਿੱਤੇ। ਮਤਲਬ ਕਿ ਇਹਨਾਂ ਨੇ ਇੱਕ ਪਰਿਵਾਰ ਦੀ, ਚੰਗੇ ਪਰਿਵਾਰਾਂ ਦੇ, ਇਸ ਚੰਗੇ ਪਰਿਵਾਰ ਦੇ ਮਰਿਆਦਾ ਹੀ ਖਤਮ ਕਰਤੀ ਵੀ ਅਸੀਂ ਕਿਸ ਸਲੀਕੇ ਨਾਲ ਬੋਲੀਏ। ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਜੀ ਬਾਊ ਜੀ ਬਹੁਤ ਅੱਛੇ ਸੀ। ਜਿਹੜਾ ਨਾ ਵਿੱਚ ਘਰਲਾ ਜਿਹੜਾ ਹੈਗਾ, ਇੱਕ ਇੱਕ ਮੁੰਡਾ ਹੈਗਾ ਇਸ਼ਾਨ ਉੱਪਲ ਤੇ ਇੱਕ ਹੈਗਾ ਮੁਕੇਸ਼ ਕਪੂਰ, ਕੇ ਕੇ ਰਵਿੰਦਰ ਦਾ ਮਾਲਿਕ ਟੋਨੀ ਜੀ। ਉਹ ਤੇ ਕੋਈ ਥੱਪੜ ਮਾਰਨ ਕੋਈ ਗੱਲ ਨਹੀਂ ਕਰਦਾ, ਕਹਿੰਦਾ ਤੂੰ ਆ ਤੁਸੀਂ, ਮੈਂ ਤੈਨੂੰ ਚੁਕਵਾ ਦੂੰਗਾ, ਮੈਂ ਤੈਨੂੰ ਇਹ ਕਰ ਦੂੰਗਾ, ਮੈਂ ਤਾਂ ਤੇ ਇਹ ਧਾਰਾ ਲਵਾ ਦੂੰਗਾ, ਮੈਂ ਤੈਨੂੰ ਉਹ ਕਰ ਦੂੰਗਾ, ਤੂੰ ਘਰੋਂ ਬਾਹਰ ਨਿਕਲ, ਪੰਜ ਸੌ ਲੈ ਕੇ ਤੈਨੂੰ ਕੁੱਟ ਦੂੰਗਾ। ਰੋਜ਼ ਧਮਕੀ, ਰੋਜ਼ ਧਮਕੀ। ਬਈ ਸਾਡਾ ਤਾਂ ਜੀਣਾ ਮੁਸ਼ਕਲ ਕਰਤਾ। ਮੇਰੇ ਡੈਡੀ ਨੂੰ ਇੰਨਾ ਬੋਲੇ ਆ, ਮੇਰੇ ਡੈਡੀ ਨੂੰ ਅਟੈਕ ਹੋ ਗਿਆ ਬਈ।
ਪੋਲੀਟੀਕਲ ਪਾਵਰ ਹੈ ਉਹਨਾਂ ਦੀ।
ਹਾਂ- ਹਾਂਜੀ, ਬਸ ਪੋਲੀਟੀਕਲ ਸਾਡੇ ਲਿੰਕ ਹੈ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੈਨੂੰ ਦਬਾ ਦਾਂਗੇ, ਚੁਕਾ ਦਾਂਗੇ, ਇਹ ਕਰ ਦਾਂਗੇ। ਹੁਣ ਦੇਖੋ ਭਾਈ, ਸਾਡਾ ਮਸਲਾ ਖਤਮ ਹੋ ਗਿਆ, ਸਭ ਕੁਝ ਹੋ ਗਿਆ। ਇਹ ਬਾਊ ਜੀ ਬੈਠੇ ਆ, ਇਹਨਾਂ ਨੇ ਕਰਾਇਆ ਸਾਰਾ ਮਸਲਾ। ਇਹ ਸੀਗੇ ਨਾਲ ਕੇਵਲ ਅਹ, ਅਹ, ਲਵਲੀ ਕਪੂਰੀ, ਲਵਲੀ ਕਪੂਰੀ ਸੀ, ਕੇਵਲ ਬੁਜ਼ੁਰਗ, ਬਹੁਤ ਵਧੀਆ ਬੰਦੇ ਸਾਡੇ ਸਮਾਜ ਦੇ, ਸਾਡੇ ਸਮਾਜ ਦਾ ਸਾਡੇ ਪਿਓ ਹੈਗੇ ਨੇ, ਉਹ ਸਾਡੇ ਪਿਓ ਹੈਗੇ ਨੇ। ਉਹ ਕਹਿੰਦੇ ਹੈਪੀ ਤੂੰ ਚਿੰਤਾ ਨਾ ਕਰ, ਤੂੰ ਕੋਈ ਕਾਰਵਾਈ ਨਹੀਂ ਪੁੱਤਰ ਕਰਨੀ, ਵੀ ਮੈਂ ਤੇਰੇ ਨਾਲ ਖੜਾ ਪੁੱਤਰ, ਮੈਂ ਤੇਰੇ ਨਾਲ ਖੜਾ। ਨੜਿਨਵੇਂ ਪਰਸੈਂਟ ਗੱਲ ਪੂਰੀ ਹੋ ਚੁੱਕੀ ਹੈ। ਉਹਨਾਂ ਨੇ ਅੱਜ ਤੋਂ ਵੀਹ ਪੱਚੀ ਦਿਨ ਪਹਿਲੇ ਗੱਲ ਨਿਬੇੜਤੀ, ਸਾਡੀ ਮੀਟਿੰਗ ਹੋ ਗਈ। ਮੈਨੂੰ ਰਵਿੰਦਰ ਬਾਬੂ ਦੇ ਪੈਰੀ ਪਵਾਤਾ। ਰਵਿੰਦਰ ਬਾਬੂ ਜੀ ਕਹਿੰਦੇ ਚੱਲ ਗੱਲ ਖਤਮ ਹੋ ਗਈ, ਵੱਡੇ ਸਾਡੇ ਪਿਓ ਸਮਾਨ ਹੈਗੇ ਆ, ਚਲੀ ਗੱਲ ਖਤਮ ਹੋ ਗਈ। ਤੇ ਵਿਕਾਸ ਉੱਪਲ ਨਾਲ ਉਹਦੇ ਪਿਓ ਨਾਲ ਹੈਲੋ ਮਿਲਾਤੀ, ਚਲੋ ਜੀ ਗੱਲ, ਚਲੋ ਜੀ ਗੱਲ ਖਤਮ ਹੋ ਗਈ। ਤੇ ਤੁਹਾਡਾ ਹਿਸਾਬ ਜੋ ਵੀ ਆਪਾਂ ਬੈਠ ਕੇ ਸਮਝ ਲਾਂਗੇ, ਆਪਾਂ ਸਮਾਜ ਦੇ ਬੰਦੇ ਹੀ ਆ ਨਾ, ਆਪਾਂ ਬਹਿ ਕੇ ਹਿਸਾਬ ਹੀ ਕਬਜ਼ਾ ਕਰਨਾ ਨਾ ਉਹਨਾਂ। ਉਸ ਤੋਂ ਬਾਅਦ ਇਹਨਾਂ ਨੇ ਉੱਤੋਂ ਨੀਚੇ ਕੋਈ ਪੋਲੀਟੀਕਲ ਚੈੱਕ ਲਾ ਕੇ ਚੈੱਕ ਲਾ ਕੇ ਤਿੰਨ ਸੌ ਤੇਰਾਂ ਲਵਾਤੀ। ਸਾਰੇ ਸਾਡੇ ਕੋਲ ਪ੍ਰੂਫ ਹੈਗੇ, ਪਹਿਲੇ ਨਹੀਂ ਲੱਗੀ, ਹੁਣ ਤੇ ਇਹ ਚੰਗਾ ਥੋੜ੍ਹਾ ਜਿਹੜਾ ਸਮਾਜ 'ਚ ਆਪਾਂ ਕੀ ਮੈਸੇਜ ਦੇ ਰਹੇ ਹਾਂ? ਜੇ ਇਹ ਨਹੀਂ ਬੱਚੇ ਦੀ ਬਣੀ ਹੈਗੀ, ਆਪਾਂ ਖਤਮ ਕਰ ਦਈਏ। ਆਪਾਂ ਜ਼ਰੂਰੀ ਥੋੜ੍ਹਾ ਗੰਦ ਬੜਾ, ਤੁਹਾਡੀ ਕੁੜੀ ਏਦਾਂ, ਤੇਰੀ ਜਨਾਨੀ ਏਦਾਂ ਜਾਂ ਏਦਾਂ ਉਹਦਾ, ਆਪਾਂ ਹਰ ਬੰਦੇ ਨੂੰ ਖਰਾਬ ਕਰੀਏ। ਇਹ ਮੇਰੀ ਮੇਰੀ ਭੈਣ ਬੈਠੀ ਹੈ, ਇਹ ਮੇਰੀ ਭਾਬੀ ਬੈਠੀ ਹੈ, ਉਹ ਮੇਰੀ ਭਤੀਜੀ ਬੈਠੀ ਹੈ। ਸਾਡਾ ਸਾਡਾ ਬੜਾ ਸਾਡੇ ਮਹੱਲੇ ਦੀ ਲੇਡੀਜ਼ ਆਈ ਹੈ, ਪੂਰਾ ਸੁੰਦਰ ਨਗਰ ਦਾ, ਪੂਰਾ ਸੁੰਦਰ ਨਗਰ ਤੇ ਆ, ਪੂਰਾ ਹੋਲੀ ਰੋਡ ਸਾਰੀ ਆਈ ਹੈ, ਸਾਰੇ ਮੈਂ ਸਪੋਰਟ ਕਰੀ, ਸਾਰਾ ਮੈਮੋ ਲੈ ਕੇ ਦੇ ਰਿਹਾ ਵੀ ਅਸੀਂ ਇਹ ਬੰਦੇ ਨਾਲ ਖੜੇ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ।
ਲੱਗਦਾ ਵੀ ਹਮੇਸ਼ਾ ਵੀ ਕੁੜੀ ਵਾਲੇ ਪਾਵਰਫੁੱਲ ਹੁੰਦੇ ਆ ਔਰ ਮੁੰਡੇ ਵਾਲਿਆਂ ਨੂੰ ਕਮਜ਼ੋਰ ਕਰ ਦਿੰਦੇ ਨੇ।
ਸਾਨੂੰ ਸਭ ਬਸ ਇਹੀ ਹੈ ਬਾਈ, ਇਹ ਇਹ ਜਿਹੜੀ ਧਾਰਾਵਾਂ ਸਰਕਾਰ ਦੀ ਲੱਗੀ ਹੋਈ ਹੈ, ਇਹੀ ਗੱਲ ਤੇ ਇਹਦੀ ਨਜਾਇਜ਼ ਉਠਾ ਰਹੇ ਆ ਮੁੱਦਾ, ਨਜਾਇਜ਼ ਹੀ ਕਰ ਰਹੇ ਸਾਡੇ ਨਾਲ। ਦੱਸੋ ਬਾਊ ਜੀ, ਮੈਂ ਬਾਊ ਜੀ ਇਹ ਮੈਂ ਤੇ ਰਿਕੁਐਸਟ ਹੈ ਪ੍ਰਸ਼ਾਸਨ ਨੂੰ ਇਹ ਕਹਿੰਦਾ, ਸਾਡਾ ਪੁਲਿਸ ਵਾਲੇ ਵਿਚਾਰੇ ਕੀ ਕਰਨ? ਸਾਨੂੰ ਸਪੋਰਟ ਕਰੇ ਸੀਪੀ ਸਾਹਿਬ, ਸਾਨੂੰ ਸਪੋਰਟ ਸਭ ਕਰੇ, ਲੇਕਿਨ ਉਹ ਘਟੀਆ ਘਟੀਆ ਪ੍ਰੂਫ ਨਾ ਗਏ ਕੁਝ ਕਰਨ। ਪੁਲਿਸ ਵਿਚਾਰੀ ਕੀ ਕਰੇ? ਪੁਲਿਸ ਕੋਲ ਤਾਂ ਕੁੜੀ ਆ ਕੇ ਰੋਂਦੀ ਹੈ, ਮੈਂ ਮਰ ਗਈ ਜੀ, ਮੇਰਾ ਇਹ ਹੋ ਗਿਆ, ਏਦਾਂ ਹੋ ਗਿਆ। ਮੁੰਡੇ ਨੂੰ ਕੁੱਟੀ ਜਾਂਦੀ ਹੈ, ਪੁਲਿਸ ਅੱਗੇ ਹੋਈ ਜਾਂਦੀ ਵੀ ਹੈ।
ਤੁਹਾਡੇ ਕੋਲ ਵੀਡੀਓ ਹੈਗੀ ਮੁੰਡੇ ਦੇ ਕੁੱਟਦੇ ਦੀ?
ਯਾਰ ਦੇਖੋ ਭਾਈ, ਦੇਖੋ ਮੁੰਡੇ ਨੂੰ ਕੁੱਟੇ, ਸਾਰੀ ਇੱਕ ਗਰੁੱਪ 'ਚ ਅਸੀਂ ਪਈ ਹੋਈ ਹੈ, ਤਰੀਕਾ ਥੋੜਾ ਹੈਗਾ।
ਇਹ ਮੀਡੀਆ ਨੂੰ WhatsApp ਕਰ ਦੋਗੇ ਵੀਡੀਓ?
ਦੋ ਹਾਂ, ਮੈਨੂੰ ਪਰਸੋਂ ਕਰ ਦਾਂਗਾ ਬਾਈ।
Okay, thank you, thank you.
ਠੀਕ ਹੈ ਜੀ, thank you.
ਬਹੁਤ ਸੇਵਾ ਕੀਤੀ, ਬਹੁਤ ਅੱਛੀ ਨੂੰਹ ਮੇਰੀ। ਉਹਨੇ ਆਪਣੀ ਨੂੰਹ ਦੀ ਬਹੁਤ ਸੇਵਾ ਕੀਤੀ। ਹੁਣ ਝੂਠੇ ਇਲਜ਼ਾਮ ਲਾਈ ਜਾਂਦੇ ਤੇ ਕੀ ਕਰੀਏ?
ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ ਅੱਜ।
ਅੱਛਾ, ਇਕੱਠੇ ਰਹਿਣਾ ਸੀ, ਮੈਂ ਨਾਲ ਹੀ ਰਹਿੰਦੀ, ਮੈਨੂੰ ਛੱਬੀ ਸਾਲ ਹੋ ਗਏ। ਹੁਣ ਬ- ਬ- ਬੱਚਿਆਂ ਦੇ ਨਹੀਂ ਬਣੇ ਤਾਂ ਅਸੀਂ ਕੀ ਕਰੀਏ, ਦੱਸੋ? ਬੱਚਿਆਂ ਦੇ ਉਹ ਵੀ ਪਰਿਵਾਰ ਠੀਕ ਹੈ, ਸਾਡਾ ਪਰਿਵਾਰ ਵੀ ਠੀਕ ਹੈ। ਹੁਣ ਬੱਚਿਆਂ ਦੀ ਨਹੀਂ ਬਣਦੀ ਵੀ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ। ਦੱਸੋ, ਮੈਨੂੰ ਝੂਠੇ
ਔਰ ਝੂਠੇ ਇਲਜ਼ਾਮ ਲਗਾਏ ਜਾ ਰਹੇ।
ਹਾਂ ਸਾਰੇ
ਇਲਜ਼ਾਮ ਲਾਈ ਜਾਂਦੇ, ਕਦੀ ਕੀ ਕੀ ਬੱਚਾ ਪਵਾਉਂਦੇ, ਕਦੀ ਕੀ ਪਰਚਾ ਪਵਾਉਂਦੇ। ਸਾਨੂੰ ਤਾਂ ਸਮਝ ਲੱਗਦੀ ਵੀ ਕੀ ਹੋ ਰਿਹਾ।
ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ, ਅੱਜ ਤੱਕ ਮੇਰੀ ਵਾਈਫ ਬਾਰੇ, ਮੇਰੇ ਪਰਿਵਾਰ ਬਾਰੇ, ਪੂਰੇ ਸਮਾਜ 'ਚ ਅੱਜ ਤੱਕ ਕੋਈ ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡਾ ਹੀ ਨਾ ਹੋਵੇ, ਵਿਆਹ ਹੀ ਨਾ ਕਰੇ। ਮੁੰਡੇ ਨਹੀਂ ਹੋਣੇ ਚਾਹੀਦੇ। ਜੋ ਸਾਡਾ ਹਾਲ ਇਹਨਾਂ ਨੇ ਕੀਤਾ ਵੇ ਬਈ, ਵਗਾ ਵਗਾ ਕੇ ਮਾਰਦੇ। ਉਹ ਇੱਦਾਂ ਬੋਲਦਾ ਬੋਲੀ ਉਹ ਬੰਦਾ ਟੋਨੀ ਕਪੂਰ ਉਹਦਾ ਨਾਮ ਹੈਗਾ, ਮੁਕੇਸ਼ ਕਪੂਰ ਸਾਰਾ ਤੇ ਕੋਈ ਸ਼ਾਮ ਉਹਨਾਂ ਨੇ ਐਸਾ ਬੇੜਾ ਗਰਕ ਕਰਤਾ ਪੂਰੇ ਸਮਾਜ ਬਣੀ। ਆਪਾਂ ਬਰਾਦਰੀ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਹੀਂ ਕਿ ਮਰਿਆਦਾ ਤੇ ਗੱਲ ਕਰੀਏ। ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨੂੰ ਕਰਦੇ ਬੋਈ, ਇਹ ਤਾਂ ਗੁੰਡੇ ਆ ਬਈ, ਬਿਜ਼ਨਸਮੈਨ ਨਹੀਂ, ਗੁੰਡੇ ਆ ਉਹ।
ਲੱਗ ਰਿਹਾ ਸ਼ਰੀਫ ਪਰਿਵਾਰਾਂ ਦਾ ਜੀਣਾ ਹਰਾਮ ਹੈ।
ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਣ, ਜਿੱਥੇ ਮਨ ਆਪੇ ਵਿਆਹ ਕਰਨ। ਅਸੀਂ ਨਹੀਂ ਚੱਕਰਾਂ 'ਚ ਪੈ ਸਕਦੇ, ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬਈ।
ਕਹਿਣ ਦਾ ਵਾ ਮੁੰਡਾ ਜੰਮਣਾ ਗਲਤੀ ਹੈ।
ਮੁੰਡਾ ਜੰਮਣਾ ਗਲਤੀ ਹੈ ਬਈ, ਮੁੰਡਾ ਹੋਣਾ ਹੀ ਚਾਹੀਦਾ। ਸਾਰੇ ਸਮਾਜ ਮੇਰੇ ਜਿੰਨੇ ਯਾਰ ਦੋਸਤ ਹੈ, ਕਿੱਦਾਂ ਵਿਆਹ ਕਰਨਗੇ? ਕੱਲ ਨੂੰ ਕੀ ਕੋਈ ਕਿੱਦਾਂ ਕਰੂਗਾ? ਇਸ ਹੱਦ ਤੱਕ ਕੁਝ ਕਰ ਸਕਦਾ ਜਿੰਨਾ ਨੇ ਮੇਰੇ ਨਾਲ ਕਰਤਾ ਇਹਨਾਂ ਨੇ?